ਲੈ ਵੀ ਦੋਸਤੋ, ਨੀਲੀ ਰਾਵੀ ਝੋਟੀ ਸੂਣ ਵਾਲੀ ਦੀ ਵੀਡੀਓ ਬਣਾਈ ਆ। ਬਾਈਆਂ ਦਾ ਵੀ ਮਾਲਕਾਂ ਦੇ ਦੱਸਣ ਮੁਤਾਬਕ ਦੂਜਾ ਸੂਆ ਦੱਸਿਆ, ਆਪਾਂ ਤੀਜੇ ਸੂਏ ਦੱਸ ਕੇ ਦਿੰਨੇ ਆ ਤੁਹਾਨੂੰ। ਦੇਖ ਸਕਦੇ ਆ, ਅੱਠ ਮਹੀਨੇ ਬਾਈਆਂ ਦਾ ਬਣ ਕੇ ਦੁੱਧ ਦੇ ਜਾਂਦੀ ਆ। ਪਿਛਲੇ ਸੂਏ ਬਾਈਆਂ ਕੋਲੇ ਬਾਰਾਂ ਕਿਲੋ ਦੁੱਧ ਚੋਇਆਗਾ ਤੇ ਤਿੰਨ ਚਾਰ ਦਿਨ ਬਾਕੀ ਆ ਤੇ ਹਵਾਨਾ ਹੁਣ ਵੀ ਬਹੁਤ ਸੋਹਣਾ ਬਣਾਈ ਫਿਰਦੀ ਆ। ਚਾਰੇ ਥਣ ਗੈਪ ਤੇ ਨਿਖੜਵੇਂ ਲੱਗੇ ਆ, ਦੇਖ ਸਕਦੇ ਆ। ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ ਤੇ ਮਾੜੀ ਪਿੰਡ ਦੇ ਵਿੱਚੋਂ ਦੋਸਤੋ ਵੀਡੀਓ ਬਣਾਈ ਆ। ਪੂਰੀ ਵੀਡੀਓ ਦੋ ਵਜੇ ਅਪਲੋਡ ਕਰ ਦਾਂਗੇ। ਬਹੁਤ ਚੰਗੀ ਝੋਟੀ ਆ।
ਅਠਾਨਵੇਂ ਇੱਕ ਚਾਲੀ ਤੇਈ ਦੋ ਸੌ ਪੰਜ।
ਬਾਈ ਦਾ ਫੋਨ ਨੰਬਰ ਹੈਗਾ ਅਠਾਨਵੇਂ ਇੱਕ ਚਾਲੀ ਤੇਈ ਦੋ ਸੌ ਪੰਜ, ਇਹ ਨੰਬਰ ਤੇ ਕਨੈਕਟ ਕਰ ਲਿਓ। ਹਵਾਨਾ ਦੇਖ ਸਕਦੇ, ਬਹੁਤ ਸੋਹਣਾ, ਚਾਰੇ ਥਣ ਗੈਪ ਚ ਨਿਖੜਵੇਂ ਲੱਗੇ ਆ। ਬਾਕੀ ਪਿੱਠ ਪੁੜੇ ਦੀ ਝੋਟੀ ਬਹੁਤ ਚੰਗੀ ਆ। ਨੀਲੀ ਰਾਵੀ ਦੇ ਦੋਸਤੋ ਬੱਚੇ ਚੰਗੇ ਪਾ ਦੂਗੀ। ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਾਰਿਆਂ ਅੱਗੇ ਰਿਕੁਐਸਟ ਹੈ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।